ਜਿਹੜਾ ਗੱਠਜੋੜ ਇੰਡੀਆ ਬਲਾਕ ਦਾ ਗੱਠਜੋੜ ਹੋਇਆ ਸੀ ਲੋਕ ਸਭਾ ਚੋਣਾਂ ਤੋਂ ਪਹਿਲਾਂ, ਮੇਰਾ ਖਿਆਲ ਆ ਕਿ ਉਹਦੇ 'ਚ ਇੱਕ ਬੁਨਿਆਦੀ ਨੁਕਸ ਸੀ। ਉਹ ਵਿਚਾਰਧਾਰਕ ਗੱਠਜੋੜ ਨਹੀਂ ਸੀਗਾ, ਉਹ ਕਨਵੀਨੀਅੰਸ ਦਾ ਗੱਠਜੋੜ ਸੀ ਵੀ ਜਿਹਦਾ ਸਾਰਿਆਂ ਨੂੰ ਕੋਈ ਫਾਇਦਾ ਹੋ ਜੇ। ਅਦਰਵਾਈਜ਼ ਉਹਦਾ ਵਿਚਾਰਧਾਰਾ ਜਾਂ ਜੇ ਮਿਲਦੀ ਨਹੀਂ ਹੋਈ ਤੇ ਫਿਰ ਗੱਠਜੋੜ ਕਿਵੇਂ ਕਿਸੇ ਨਾਲ ਹੋ ਸਕਦਾ ਵਾ? ਸੋ ਇਹਨਾਂ ਸਾਰਿਆਂ ਪਾਰਟੀਆਂ ਦਾ ਜਿਹੜੀਆਂ ਵੀ ਇੰਡੀਆ ਬਲਾਕ ਦਾ ਹਿੱਸਾ ਸੀ, ਭਾਵੇਂ ਉਹ ਕਾਂਗਰਸ ਸੀ, ਭਾਵੇਂ ਉਹ TMC ਸੀ ਜਾਂ DMK ਸੀ ਜਾਂ ਆਮ ਆਦਮੀ ਪਾਰਟੀ ਸੀ, ਉਹਨਾਂ ਦਾ ਇੱਕੋ ਹੀ ਏਮ ਸੀ, ਜਾਂ ਵੈਸਟ ਬੰਗਾਲ ਉੱਥੇ ਸਮਾਜਵਾਦੀ ਪਾਰਟੀ ਸੀ ਯੂਪੀ ਦੇ ਵਿੱਚ, ਉਹਨਾਂ ਦਾ ਇੱਕੋ ਹੀ ਨਿਸ਼ਾਨਾ ਸੀ, ਭਾਜਪਾ ਨੂੰ ਭਜਾਓ, ਭਾਜਪਾ ਨੂੰ ਹਰਾਓ। ਕੁਝ ਹੱਦ ਤੱਕ ਉਹ ਕਾਮਯਾਬ ਹੋਏ, ਭਾਜਪਾ ਕਮਜ਼ੋਰ ਪਈ, ਲੇਕਿਨ ਓਵਰਆਲ ਉਹਨਾਂ ਨੂੰ ਕੋਈ ਬਹੁਤਾ ਫਾਇਦਾ ਨਹੀਂ ਹੋਇਆ। ਮੇਰਾ ਖਿਆਲ ਹੈ ਕਿ ਇਹੋ ਜਿਹਾ ਗੱਠਜੋੜ ਨਹੀਂ ਕਰਨਾ ਚਾਹੀਦਾ ਜਿਹਦੀ ਕੋਈ ਬੁਨਿਆਦ ਹੀ ਨਾ ਹੋਵੇ। ਦੂਸਰੀ ਗੱਲ, ਹਰ ਸਟੇਟ ਦੀ ਜਿਹੜੀ ਸਿਆਸਤ ਹੈ ਉਹ ਵੱਖਰੀ ਹੁੰਦੀ ਹੈ। ਇੰਡੀਆ ਬਲਾਕ ਗੱਠਜੋੜ ਤੁਸੀਂ ਕਰ ਲਿਆ, ਲੇਕਿਨ ਆਫਟਰ ਆਲ ਵੈਸਟ ਬੰਗਾਲ ਦੀ ਸਿਆਸਤ ਵੱਖਰੀ ਹੈ, ਤਾਮਿਲਨਾਡੂ ਦੀ ਸਿਆਸਤ ਵੱਖਰੀ ਹੈ, ਕੇਰਲਾ ਦੀ ਵੱਖਰੀ ਹੈ, ਯੂਪੀ ਦੀ ਵੱਖਰੀ ਹੈ, ਬਿਹਾਰ ਦੀ ਵੱਖਰੀ ਹੈ, ਇਸੇ ਤਰ੍ਹਾਂ ਦਿੱਲੀ ਦੀ ਵੀ ਸਿਆਸਤ ਵੱਖਰੀ ਹੈ। ਹੁਣ ਦਿੱਲੀ 'ਚ ਵੇਖ ਲਓ ਤੁਸੀਂ, ਲੋਕੀ ਜਿਹੜੇ ਨੇ ਉਹ ਚੂਜ਼ ਕਰਦੇ ਆ ਕਿ ਲੋਕ ਸਭਾ ਚੋਣਾਂ ਦੇ ਵਿੱਚ ਭਾਜਪਾ ਨੂੰ ਜਿਤਾਈਏ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਨੈਸ਼ਨਲ ਲੈਵਲ ਤੇ ਭਾਜਪਾ ਦੀ ਸਰਕਾਰ ਬਣਨੀ ਚਾਹੀਦੀ ਹੈ। ਲੇਕਿਨ ਵਿਧਾਨ ਸਭਾ ਚੋਣਾਂ ਦੇ ਵਿੱਚ ਜਾਂ ਅਸੈਂਬਲੀ ਚੋਣਾਂ ਦੇ ਵਿੱਚ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਪਿਛਲੇ 10 ਸਾਲਾਂ ਤੋਂ ਲਿਆ ਰਹੇ ਆ। ਉਹਨਾਂ ਨੂੰ ਲੱਗਦਾ ਕਿ ਇਹ ਸਾਡਾ ਲੋਕਾਂ ਦੇ ਕੰਮ ਜਿਹੜੇ ਨੇ ਇਹ ਬਿਹਤਰ ਕਰ ਸਕਦੀ ਹੈ, ਸਿਵਿਕ ਕਮਿਊਨਿਟੀ ਸਾਨੂੰ ਬਿਹਤਰ ਦੇ ਸਕਦੀ ਹੈ, ਪਾਣੀ, ਬਿਜਲੀ ਵਗੈਰਾ ਬਿਹਤਰ ਦੇ ਸਕਦੀ ਹੈ। ਇਹ ਦਿੱਲੀ ਦੇ ਲੋਕਾਂ ਦੀ ਫੀਲਿੰਗ ਹੈ। ਸੋ ਉਹ ਹਰ ਸਟੇਟ ਦੀ ਆਪਣੀ ਪੋਲਿਟਿਕਸ ਹੁੰਦੀ ਆ। ਇਸੇ ਤਰ੍ਹਾਂ ਇੱਧਰ ਪੰਜਾਬ ਦੇ ਵਿੱਚ ਲੋਕੀ ਫੈਡ ਅਪ ਸੀਗੇ ਕਾਂਗਰਸ ਤੇ ਅਕਾਲੀ ਦਲ ਤੋਂ। ਉਹਨਾਂ ਵੇਖਿਆ ਕਿ ਆਮ ਆਦਮੀ ਪਾਰਟੀ ਨੂੰ ਮੌਕਾ ਦੇਈਏ, ਨਵੀਂ ਪਾਰਟੀ ਆ। 2017 ਚ ਅਸੀਂ ਨਹੀਂ ਦਿੱਤਾ ਮੌਕਾ ਇਹਨਾਂ ਨੂੰ, ਕਾਂਗਰਸ ਨੂੰ ਮੌਕਾ ਦਿੱਤਾ, ਕਾਂਗਰਸ ਕਾਮਯਾਬ ਨਹੀਂ ਹੋਈ, ਕਾਂਗਰਸ ਨੇ ਉਹਨਾਂ ਦਾ ਕੁਝ ਨਹੀਂ ਸਵਾਰਿਆ। ਉਹਨਾਂ ਨੇ ਐਤਕੀ ਆਮ ਆਦਮੀ ਪਾਰਟੀ ਦਾ ਐਕਸਪੈਰੀਮੈਂਟ ਕੀਤਾ ਵਾ, ਲੇਕਿਨ ਆਮ ਆਦਮੀ ਪਾਰਟੀ ਤੋਂ ਵੀ ਹੁਣ ਨਿਰਾਸ਼ ਲੱਗਦੇ ਨੇ। ਇਸੇ ਕਰਕੇ ਲੋਕ ਸਭਾ ਚੋਣਾਂ ਦੇ ਵਿੱਚ ਥੋੜ੍ਹਾ ਜਿਹਾ ਝੁਕਾਅ ਕਾਂਗਰਸ ਵੱਲ ਨੂੰ ਲੱਗਦਾ ਸੀ ਔਰ ਕਾਂਗਰਸ ਨੇ 7 ਸੀਟਾਂ ਜਿੱਤੀਆਂ ਤੇ ਆਮ ਆਦਮੀ ਪਾਰਟੀ 3 ਤੱਕ ਹੀ ਸੀਮਿਤ ਰਹੀ। ਪਿੰਡਾਂ ਦੇ ਵਿੱਚ ਪੰਥਕ ਉਭਾਰ ਜਿਹੜਾ ਵਾ ਉਹ ਨਜ਼ਰ ਆਇਆ, ਇਸੇ ਕਰਕੇ ਦੋ ਪੰਥਕ ਕੈਂਡੀਡੇਟ ਜਿੱਤ ਗਏ ਖਡੂਰ ਸਾਹਿਬ ਵੀ, ਫਰੀਦਕੋਟ ਦੇ ਵਿੱਚ ਵੀ। ਲੇਕਿਨ ਸ਼ਹਿਰਾਂ ਦੇ ਵਿੱਚ BJP ਕਰਕੇ ਜਿਹੜਾ ਵਾ ਹਾਲੀ ਵੀ ਕਨਫਿਊਜ਼ਨ ਆ। ਸੋ ਕਹਿਣ ਦਾ ਭਾਵ ਇਹ ਆ ਵੀ ਹਰ ਸਟੇਟ ਵੱਖਰੀ ਹੁੰਦੀ ਹੈ, ਇਸੇ ਤਰ੍ਹਾਂ ਹਰਿਆਣਾ ਵੀ ਵੱਖਰਾ ਵਾ। ਹਰਿਆਣਾ ਜਿਹੜੀ ਕਾਸਟ ਪੋਲਿਟਿਕਸ ਹੈ ਬਹੁਤ ਸਟਰੋਂਗ ਹੈ। ਉਸ ਕਾਸਟ ਪੋਲਿਟਿਕਸ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗੱਠਜੋੜ ਕਿਤੇ ਫਿੱਟ ਬੈਠਦਾ ਨਹੀਂ, ਇਸੇ ਕਰਕੇ ਇਹ ਗੱਠਜੋੜ ਸਿਰੇ ਨਹੀਂ ਚੜਿਆ। ਔਰ ਵੈਸੇ ਵੀ ਕਾਂਗਰਸ ਉੱਥੇ ਬੜੀ ਸਟਰੋਂਗ ਰਹੀ ਆ, ਭੁਪਿੰਦਰ ਸਿੰਘ ਹੁੱਡਾ ਲਗਾਤਾਰ 2 ਟਰਮਸ ਦੇ ਮੁੱਖ ਮੰਤਰੀ ਵੀ ਰਹੇ ਨੇ। ਉਹਨਾਂ ਨੂੰ ਲੱਗਦਾ ਵਾ ਕਿ ਹੁਣ ਦੁਬਾਰਾ ਚਾਂਸ ਹੈ ਸਾਡਾ, ਭਾਜਪਾ ਦੇ ਖਿਲਾਫ ਕਾਫੀ ਵਿਰੋਧ ਹੈ ਭਾਜਪਾ ਦਾ, ਭਾਜਪਾ ਦੇ ਜਿਹੜੇ ਅਲਾਇੰਸ ਪਾਰਟਨਰ ਸੀ ਦੁਸ਼ਯੰਤ ਚੌਟਾਲਾ ਹੋਣਾ, ਉਹਨਾਂ ਦਾ ਵੀ ਵਿਰੋਧ ਹੋ ਰਿਹਾ, ਕਿਸਾਨਾਂ ਨੇ ਬਹੁਤ ਵਿਰੋਧ ਕੀਤਾ। ਸੋ ਇਸ ਕਰਕੇ ਉਹ ਨਹੀਂ ਚਾਹੁੰਦੇ ਕਿ ਉਹਨਾਂ ਦੀ ਵੋਟ ਸਪਲਿਟ ਹੋਵੇ, ਉਹ ਕਾਂਗਰਸ ਸਿੰਗਲ ਹੈਂਡਡਲੀ ਆਪਣੀ ਇਲੈਕਸ਼ਨ ਲੜਨੀ ਚਾਹੁੰਦਾ ਵਾ ਔਰ ਇਸ ਕਰਕੇ ਵੀ ਉੱਥੇ ਸਮਝੌਤਾ ਨਹੀਂ ਹੋ ਸਕਿਆ। ਕਾਂਗਰਸ ਹਾਲਾਂਕਿ ਆਮ ਆਦਮੀ ਪਾਰਟੀ ਹਾਲਾਂਕਿ 20 ਸੀਟਾਂ ਤੋਂ 5 ਸੀਟਾਂ ਤੇ ਆ ਗਈ ਗੱਠਜੋੜ ਵਾਸਤੇ, ਲੇਕਿਨ ਫਿਰ ਵੀ ਉਹ ਕਿਉਂਕਿ ਸੀਟਾਂ ਜਿਹੜੀਆਂ ਮੰਗਦੇ ਸੀ ਉਹ ਕਾਂਗਰਸ ਨੂੰ ਲੱਗਦੀਆਂ, ਉਹਨਾਂ ਦੀ ਪੱਕੀਆਂ ਸੀਟਾਂ, ਉਹ ਸੀਟਾਂ ਨਹੀਂ ਦੇਣੀ ਚਾਹੁੰਦੇ। ਇਸ ਕਰਕੇ ਮੇਰਾ ਮਤਲਬ ਆ ਕਿ ਇਹ ਜਿਹੜਾ ਗੱਠਜੋੜ ਦੀ ਪੋਲਿਟਿਕਸ ਆ, ਇਹਨੂੰ ਆਪਾਂ ਇੱਕ ਕੜੇ 'ਚ ਨਹੀਂ ਲੈ, ਕੜੀ 'ਚ ਨਹੀਂ ਲੈ ਸਕਦੇ। ਇਹਨਾਂ ਨੂੰ ਹਰ ਥਾਂ ਦਾ ਵੱਖਰਾ ਵੱਖਰਾ ਵੱਖਰੇ ਵੱਖਰਾ ਪਾਲਿਸੀਜ਼ ਜਾਂ ਵੱਖਰੀ ਵੱਖਰੀ ਇੱਕ ਉੱਥੋਂ ਦੀ ਸਿਸਟਮ ਹੈ। ਮੀਨਵਾਈਲ ਕਾਂਗਰਸ ਨੇ ਪਿੱਛੇ ਜੇ ਆਪਣੇ ਆਪ ਨੂੰ ਕਾਫੀ ਇੰਪਰੂਵ ਕੀਤਾ ਵਾ, ਆਪਾਂ ਵੇਖਿਆ ਹੀ ਆ। ਜਦੋਂ ਤੋਂ ਰਾਹੁਲ ਨੇ ਭਾਰਤ ਜੋੜੋ ਯਾਤਰਾ ਸ਼ੁਰੂ ਕੀਤੀ, ਉਸ ਤੋਂ ਬਾਅਦ ਚੰਗਾ ਉਹਨਾਂ ਨੂੰ ਹੁੰਗਾਰਾ ਮਿਲਿਆ। 44 ਤੋਂ 52, 52 ਤੋਂ ਹੁਣ ਆਲਮੋਸਟ 100 ਸੀਟਾਂ ਤੇ ਉਹ ਪਹੁੰਚ ਗਿਆ। ਸੋ ਇਸੇ ਤਰ੍ਹਾਂ ਆਮ ਆਦਮੀ ਪਾਰਟੀ ਨੂੰ ਆਪਣੇ ਆਪ ਨੂੰ ਰੀਡਿਸਕਵਰ ਕਰਨ ਦੀ ਲੋੜ ਹੈ। ਜਿਹੜਾ ਓਰੀਜਨਲ ਉਹਨਾਂ ਦਾ ਸਵਰਾਜ ਦਾ ਜਿਹੜਾ ਮੋਟੋ ਸੀ, ਜਿਹੜਾ ਅੰਨਾ ਹਜ਼ਾਰੇ ਦੀ ਜਿਹੜਾ ਵਿਚਾਰਧਾਰਾ ਸੀ, ਉਹਦੇ ਤੋਂ ਹੌਲੀ ਹੌਲੀ ਥਿੜਕਦੀ ਗਈ ਹੈ ਪਾਰਟੀ। ਉਹੀ ਆਪਣੇ ਆਪ ਨੂੰ ਇੰਨੀ ਇਮਾਨਦਾਰ, ਕੱਟੜ ਇਮਾਨਦਾਰ ਕਹਿਣ ਵਾਲੀ ਪਾਰਟੀ ਇਸ ਵੇਲੇ ਉਹਨਾਂ ਦੇ ਘੱਟੋ ਘੱਟ ਅੱਧਾ ਦਰਜਨ ਲੀਡਰ ਜਿਹੜੇ ਨੇ ਜੇਲ੍ਹਾਂ ਦੇ ਵਿੱਚ ਨੇ। ਪੰਜਾਬ ਦੇ ਵਿੱਚ ਵੀ ਹਰ ਤਰ੍ਹਾਂ ਦੇ ਇਲਜ਼ਾਮ ਲੱਗ ਰਹੇ ਆ, ਜਿਹੋ ਜਿਹੇ ਇਲਜ਼ਾਮ ਬਾਕੀ ਪਾਰਟੀਆਂ ਤੇ ਲੱਗਦੇ ਰਹੇ ਆ, ਉਹੋ ਜਿਹੇ ਇਲਜ਼ਾਮ ਆਮ ਆਦਮੀ ਪਾਰਟੀ ਤੇ ਵੀ ਲੱਗ ਰਹੇ ਆ। ਸੋ ਉਹਨਾਂ ਨੂੰ ਆਪਣੇ ਆਪ ਨੂੰ ਰੀਡਿਸਕਵਰ ਕਰਨਾ ਪਊਗਾ। ਜੇ ਨਹੀਂ ਰੀਡਿਸਕਵਰ ਕਰਨਗੇ ਤੇ ਬਹੁਤ ਸਾਰੇ ਲੀਡਰ, ਸਾਡੇ ਵਰਗੇ ਲੀਡਰ ਉਹਨੂੰ ਛੱਡ ਗਏ ਔਰ ਹੋਰ ਵੀ ਲੋਕ ਛੱਡ ਸਕਦੇ ਨੇ। ਇਸ ਵੇਲੇ ਮੈਂ ਬਿਲਕੁਲ ਸਾਫ਼ ਸਪਸ਼ਟ ਸ਼ਬਦਾਂ 'ਚ ਕਹਿਣਾ ਚਾਹੁੰਦਾ ਵਾਂ ਕਿ ਠੀਕ ਹੈ, ਫ੍ਰੀ ਬਿਜਲੀ ਜ਼ਰੂਰ ਦਿੱਤੀ ਹੈ, ਲੇਕਿਨ ਉੱਥੇ ਭ੍ਰਸ਼ਟਾਚਾਰ ਦਾ ਕਰੀਬ ਕਰੀਬ ਉਹੀ ਹਾਲਤ ਹੈ ਜੋ ਪਹਿਲਾਂ ਸੀ। ਉੱਥੇ ਗਵਰਨੈਂਸ ਦੀ ਪਹਿਲਾਂ ਨਾਲੋਂ ਵੀ ਹਾਲਤ ਬਦਤਰ ਹੋਈ ਹੋਈ ਹੈ। ਸੋ ਆ ਜਿਹੜੇ ਮੁਫਤ ਬਿਜਲੀ ਤੇ ਜ਼ਰੂਰ ਦਿੱਤੀ ਆ, ਪਰ ਬਾਕੀ ਲੋਕੀ ਉਹਨਾਂ ਤੋਂ ਕਾਫੀ ਨਾਖੁਸ਼ ਨੇ। ਔਰ ਜਿਸ ਤਰੀਕੇ ਨਾਲ ਉਹਨਾਂ ਨੇ ਆਪਣੇ ਐਮਐਲਏਜ਼ ਨੂੰ ਔਰ ਮੰਤਰੀਆਂ ਨੂੰ ਟਰੀਟ ਕੀਤਾ ਵਾ, ਉਹਦੇ ਤੋਂ ਇਹ ਲੋਕ ਵੀ ਨਾਰਾਜ਼ ਨੇ। ਸੋ ਅਗਲੇ ਦਿਨਾਂ ਦੇ ਵਿੱਚ ਮੈਂ ਹੈਰਾਨ ਨਹੀਂ ਹੋਵਾਂਗਾ ਜੇ ਹੌਲੀ ਹੌਲੀ ਉਹਨਾਂ ਦੇ ਐਮਐਲਏ ਜਾਂ ਮੰਤਰੀ ਜਿਹੜੇ ਨੇ ਉਹਨਾਂ ਤੋਂ ਸ਼ਿਫਟ ਕਰਨਾ ਕਰ, ਉਹਨਾਂ ਤੋਂ ਦੂਰੀ ਕਰਨੀ ਸ਼ੁਰੂ ਕਰ ਦੇਣ। ਸੋ ਇਸ ਕਰਕੇ ਆਮ ਆਦਮੀ ਪਾਰਟੀ ਨੂੰ ਆਪਣੇ ਉੱਪਰ ਅੰਦਰ ਝਾਤੀ ਮਾਰਨ ਦੀ ਲੋੜ ਆ, ਜੇ ਉਹਨਾਂ ਨੇ ਨੈਸ਼ਨਲ ਲੈਵਲ ਤੇ ਜਾਂ ਸਟੇਟਾਂ ਦੇ ਵਿੱਚ ਰੈਲੇਵੈਂਟ ਰਹਿਣਾ ਵਾ। ਨਹੀਂ ਤੇ ਜਿਸ ਤਰ੍ਹਾਂ ਇਹ ਉਭਾਰ ਆਇਆ ਸੀ 10 ਸਾਲਾਂ ਦੇ ਵਿੱਚ, ਇਹ ਹੌਲੀ ਹੌਲੀ ਖਤਮ ਹੋਣਾ ਸ਼ੁਰੂ ਹੋ ਜਾਵੇਗਾ।